ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਸੋਨੀ ਸਿੰਘ, Desh Duniya ਚੈਨਲ ਤੇ ਅੱਜ ਆਫਿਸ ਬੀਡੀਪੀਓ ਆਫਿਸ ਸਵੇਰੇ NOC ਨੂੰ ਲੈ ਕੇ ਕਾਫੀ ਗਹਿਮੋ ਗਹਿਮੀ ਹੋਈ ਹੈ, ਜਿੱਥੇ ਕੁਛ ਪੱਖ ਨੇ ਇਲਜ਼ਾਮ ਲਾਇਆ ਕਿ ਸਾਨੂੰ NOC ਨਹੀਂ ਮਿਲ ਰਹੀ ਹੈਗੀ ਤੇ ਕੁਛ ਤੇ ਖੱਜਲ ਖੁਆਰ ਦੀ ਲਾਈ ਹੈ ਵੀ ਅਸੀਂ ਸਵੇਰ ਤੋਂ ਬੈਠੇ ਹਾਂ, ਤੇ ਅਸੀਂ ਇਹ ਵਿਸ਼ੇ ਤੇ ਗੱਲਬਾਤ ਕਰਦੇ ਹਾਂ। ਹਾਂਜੀ।
ਦੇਖੋ, ਇੱਕ ਤਾਂ ਇਹ ਪੂਰਾ ਸਵੇਰੇ ਬੀਡੀਪੀਓ ਸਾਹਿਬ ਮੈਡਮ ਸੀ ਜਿਹੜੇ, ਉਹ ਤਾਂ ਪੂਰਾ ਮੂਡ ਬਣਾ ਕੇ ਬੈਠੇ ਸੀਗੇ ਵੀ ਆਮ ਆਦਮੀ ਤੋਂ ਬਿਨਾਂ ਕਿਸੇ ਨੂੰ ਦੇਣੀ ਹੀ ਨਹੀਂ NOC. ਸਵੇਰ ਤੋਂ ਤੁਸੀਂ ਦੇਖਿਆ ਹੋਣਾ, ਜਾਂ ਤਾਂ ਉਰੇ ਅਕਾਲੀ ਦਲ ਦਿਖ ਰਿਹਾ ਸੀਗਾ ਜਾਂ ਕਾਂਗਰਸ ਦੇ ਵਰਕਰ ਸੀਗੇ, ਨਹੀਂ ਆਮ ਆਦਮੀ ਵਾਲੇ ਤਾਂ ਕੋਈ ਵੀ ਨਹੀਂ ਸੀ, ਕਿਉਂਕਿ ਉਹਨਾਂ ਨੂੰ ਘਰੇ ਪਹੁੰਚ ਗਈਆਂ ਸੀ। ਇਹ ਪੂਰਾ ਮੂਡ। ਤੇ ਸਵੇਰੇ ਸ਼੍ਰੋਮਣੀ ਅਕਾਲੀ ਦਲ ਨੇ ਦੇਖਿਆ ਤੁਸੀਂ, ਮੈਡਮ ਨਾਲ ਬਹੁਤ ਗਰਮਾ ਗਰਮੀ ਵੀ ਹੋਈ ਆ। ਉਹਨਾਂ ਨੇ ਸਾਫ਼ ਇਹ ਕਹਿੰਦੇ ਨੇ ਕਿ ਤੁਹਾਡੇ ਲਈ ਤਾਂ ਕੈਂਡੀਡੇਟ ਹੀ ਨਹੀਂ, ਜੇ ਕੈਂਡੀਡੇਟ ਨਹੀਂ ਫਿਰ ਅਸੀਂ ਉਰੇ ਕੀ ਕਰਨ ਆਏ ਆ? ਕਹਿੰਦੇ ਤੁਸੀਂ ਦਸ ਦਿਨ ਪਹਿਲਾਂ ਭਰ ਦੇਣੀ ਸੀ। ਅਸੀਂ ਕਿਹਾ ਵੀ ਚੋਣ ਕਮਿਸ਼ਨ ਨਾਲ ਗੱਲ ਕਰ ਲੈਂਦੇ, ਤੁਸੀਂ ਉਹ ਤੋਂ ਜੇ ਉੱਤੇ ਹੋਗੇ। ਮਤਲਬ ਇਹੋ ਜਿਹੇ ਜਵਾਬ ਕਰ ਰਹੇ ਸੀ ਉਹ। ਤੇ ਉਹਨਾਂ ਨੇ ਜਦੋਂ ਦੇਖਿਆ ਕਿ ਵਿਦਰੋਹ ਹੋਇਆ, ਅਸੀਂ ਕਹਿਤਾ ਵੀ ਦਰੀ ਵਿਛਾ ਕੇ ਉਰੇ ਬੈਠਣਾ, ਧਰਨਾ ਲਾਉਣਾ। ਤੇ ਜਿਹੜੇ ਅਫਸਰ ਸਾਹਿਬਾਨ ਇਹਦੇ ਵਿੱਚ ਨੇ ਨਾ, ਉਹ ਜਿਵੇਂ ਤਰਨ ਤਾਰਨ ਅਫਸਰ ਸਾਹਿਬਾਨ ਨਾਲ ਹੋਇਆ, ਉਹੀ ਕੁਛ ਇਹਨਾਂ ਨਾਲ ਹੋਣਾ। ਫਿਰ ਪੌੜੀਆਂ ਚੜ੍ਹਨੀਆਂ ਇਹਨਾਂ ਨੂੰ ਹਾਈ ਕੋਰਟ ਦੀਆਂ ਔਖੀਆਂ ਹੋ ਜਾਣੀਆਂ ਨੇ। ਤੇ ਹੁਣ ਤੁਸੀਂ ਦੇਖਿਆ, ਹੁਣ ਲੋਕਾਂ ਦੇ ਰੋਹ ਮੂਹਰੇ ਝੁੱਕ ਕੇ ਹੁਣ ਇਹਨਾਂ ਨੇ NOC ਦੇਣੀਆਂ ਸ਼ੁਰੂ ਕੀਤੀਆਂ ਨੇ। ਤੇ ਇੱਕ ਹੋਰ ਬੇਨਤੀ ਆ, ਜਿਹੜੇ ਕੱਲ੍ਹ ਅਪਲਾਈ ਕਰੀਆਂ ਸੀ ਉਹ ਅੱਜ ਦੇਤੀਆਂ, ਜਿਨ੍ਹਾਂ ਨੇ ਅੱਜ ਅਪਲਾਈ ਕਰਿਆ ਉਹ ਕਹਿੰਦੇ ਨੇ ਵੀ ਇਹ ਕੱਲ੍ਹ ਨੂੰ ਅਸੀਂ ਦੇ ਦਾਂਗੇ, ਦਸ ਵਜੇ ਨੂੰ ਦੇ ਦਾਂਗੇ।
ਤੁਹਾਨੂੰ ਜਿਵੇਂ ਸਾਰਾ ਦੱਸਤਾ ਪ੍ਰਧਾਨ ਜੀ ਨੇ ਵੀ ਕੀ ਕੀ ਸੰਘਰਸ਼ ਉਰੇ ਲੜੇ ਆ। ਇਹ ਇੱਕ ਨਾ ਸਰਕਾਰ ਦੀ ਆਉਣ ਵਾਲੇ ਟਾਈਮ 'ਚ ਜਿਹੜੇ ਤਰੀਕੇ ਨਾਲ ਇਹ ਕੰਮ ਕਰ ਰਹੇ ਨੇ, ਚਾਹੇ ਤਾਂ ਸੈਂਟਰ ਦੀ ਸਰਕਾਰ ਹੋਵੇ, ਚਾਹੇ ਹੋਵੇ ਉਰੇ ਦੀ ਸੂਬੇ ਦੀ, ਇਹ ਡੈਮੋਕ੍ਰੇਸੀ ਨੂੰ ਖਤਮ ਕਰਨ ਕੰਨੀ ਤੁਰੇ ਹੋਏ ਨੇ। ਜਿਹੜੇ ਸਾਡੀਆਂ ਡੈਮੋਕ੍ਰੈਟਿਕ ਰਾਈਟਸ ਨੇ, ਉਹਨਾਂ ਦੇ ਖਿਲਾਫ ਅਕਾਲੀ ਦਲ ਨੇ ਇੱਕ ਵਧੀਆ ਪਹਿਰਾ ਦਿੱਤਾ। ਅਸੀਂ ਕਿਸਾਨ ਯੂਨੀਅਨ ਵੱਲੋਂ ਵੀ ਅਸੀਂ ਹੁਣ ਦਰੀਆਂ ਵਿਛਾ ਲਈਆਂ ਸੀ ਡੈਮੋਕ੍ਰੇਸੀ ਦੀ ਜਿਹੜੀ ਰਾਖੀ ਲਈ, ਇਸ ਲਈ ਦ- ਦਬਾਅ ਹੇਠ ਆ ਕੇ ਇਹਨਾਂ ਨੇ ਫੈਸਲਾ ਲਿਆ। ਪਰ ਅਸੀਂ ਫੇਰ ਵੀ ਸ਼ੁਕਰਗੁਜ਼ਾਰ ਹੈ ਜਿਹੜੀ ਸਾਡੀ ਗੱਲ ਮੰਨ ਲਈ ਇਹਨਾਂ ਨੇ, ਧੱਕਾ ਨਹੀਂ ਕਰਿਆ।
ਤੁਸੀਂ ਲਗਭਗ ਕਿੰਨੇ ਕੁ ਵਜੇ ਆਏ ਸੀ?
ਅਸੀਂ ਜੀ ਅਸੀਂ ਇਹ ਬ- ਅਕਾਲੀ ਦਲ ਤਾਂ ਸਾਰੇ ਸਵੇਰ ਦੇ ਖੜੇ ਨੇ ਜੀ, ਅਸੀਂ ਤਿੰਨ ਵਜੇ ਆਏ ਸੀਗੇ ਜੀ। ਸਾਨੂੰ ਜਦ ਫੋਨ ਗਿਆ ਵੀ ਐਂ ਧੱਕਾ ਕਰ ਰਹੇ ਨੇ, ਵੀ ਡੈਮੋਕ੍ਰੈਟਿਕ ਰਾਈਟ ਆ ਆਪਣਾ, ਤੁਸੀਂ ਸਾਡਾ ਸਾਥ ਦਿਓ, ਅਸੀਂ ਆ ਕੇ ਨਾਲ ਫਿਰ ਇਹਨਾਂ ਦੇ ਡਟ ਗਏ ਸੀ। ਤੇ ਹੁਣ ਸਾਰਾ ਇਹਨਾਂ ਨੇ ਕਹ ਲਓ ਐਨਓਸੀਜ਼ ਇਸ਼ੂ ਕਰਨ ਲਈ ਸਵੇਰ ਦਾ ਟਾਈਮ ਦੇ ਦਿੱਤਾ।
ਠੀਕ ਹੈ, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ।
ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮੈਡਮ, ਜੋ ਅੱਜ ਅਹ, ਤੋਂ ਅੱਜ ਥੋੜ੍ਹੀ ਜਿਹੀ ਗਹਿਮੋ ਗਹਿਮੀ ਹੋਈ ਹੈ NOC ਨੂੰ ਲੈ ਕੇ, ਉਹਦੇ ਵਿੱਚ ਕੀ ਹੈ ਵੀ ਧਿਰ ਵੱਲੋਂ ਕੁਛ ਬਲੇਮ ਕੀਤਾ ਗਿਆ ਵੀ NOC ਨਹੀਂ ਮਿਲੀ?
ਨਹੀਂ ਜੀ, ਕੋਈ ਮੈਂ NOC ਜਾਰੀ ਕਰ ਰਹੀ ਹਾਂ ਔਰ ਜਿਹੜੀਆਂ ਸੀਗੀਆਂ ਸਾਰੀਆਂ ਜਾਰੀ ਕਰ ਦਿੱਤੀ, ਲਗਾਤਾਰ ਲੱਗੀ ਹੋਈਆਂ। ਤੁਸੀਂ ਵੀ ਦੁਪਹਿਰ ਦੇ ਇੱਥੇ ਹੋ, ਦੇਖੀ ਜਾਂਦੇ ਹੋ ਜੀ, ਹੈ ਨਾ?
ਹਾਂਜੀ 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 ਹਾਂਜੀ।
ਕੋਈ ਪੱਖਪਾਤ ਨਹੀਂ ਜੀ।
ਮਾਨਯੋਗ ਚੋਣ ਕਮਿਸ਼ਨ ਤੇ ਪੰਜਾਬ ਸਰਕਾਰ ਦੇ ਹੁਕਮਾਂ ਦੀ ਨਿਵਿੰਨ ਪਾਲਣਾ ਕੀਤੀ ਜਾ ਰਹੀ ਹੈ ਜੀ। ਅਤੇ ਬਾਕੀ ਰਹੀ ਗੱਲ, ਤੁਸੀਂ ਵੀ ਮੈਂ ਪੰਚ ਪਿਛਲੀਆਂ ਪੰਚਾਇਤਾਂ ਦੀਆਂ ਚੋਣਾਂ ਵੀ ਇੱਥੇ ਹੀ ਕਰਾਈਆਂ ਬਲਾਕ ਨਾਭੇ 'ਚ, ਕਦੇ ਕੋਈ ਸ਼ਿਕਾਇਤ ਮਿਲੀ ਹੋਵੇ? ਪੱਤਰਕਾਰ ਭਾਈਚਾਰੇ ਨੂੰ ਵੀ ਤਾਂ ਪਤਾ ਹੀ ਹੁੰਦਾ ਹੈ ਨਾ। ਅਤੇ ਦੂਜੀ ਗੱਲ ਵੀ ਮਤਲਬ ਤੁਸੀਂ ਐਂ ਕਰਿਓ, ਨੌ ਕੁ ਵਜੇ ਦੁਬਾਰੇ ਆਇਓ।
ਠੀਕ ਹੈ।
ਪੰਜਾਬ 'ਚ ਇੱਕ ਸੌ ਚੁਤਾਲੀ ਬਲੋਕ ਨੇ, ਤੁਹਾਨੂੰ ਇਕੱਲਾ ਨਾਭਾ ਦਿਸੂਗਾ ਵੀ ਜਿਹੜਾ ਐਨ ਓ ਸੀ ਜਾਰੀ ਵਗੈਰਾ ਕੰਮ ਕਰ ਰਹੇ ਹਾਂ ਅਸੀਂ, ਜਦੋਂ ਕਿ ਪੰਜ ਵਜੇ ਸਾਰੇ ਚਲੇ ਜਾਣਗੇ।
ਜਦੋਂ ਕਿ ਡਿਊਟੀ ਆਪਣੀ ਪੰਜ ਵਜੇ ਤੱਕ।
ਹਾਂਜੀ।
ਠੀਕ ਹੈ, ਕਹਿਣ ਦਾ ਭਾਵ ਜਿਹੜਾ ਤੁਸੀਂ ਕੰਮ ਦਾ ਖਿਲਾਰਾ ਨਿਪਟਾਰਾ ਸਾਰਾ ਤੁਸੀਂ ਕਰਕੇ ਜਾਓਗੇ ਨੌ ਵਜੇ।
ਬਿਲਕੁਲ ਜੀ, ਮੈਂ ਤਾਂ ਰੱਖਦੀ ਨਹੀਂ ਜੀ, ਮੈਂ ਅੱਜ ਦੀ ਨਹੀਂ, ਮੇਰਾ ਮੇਰਾ ਸ਼ੁਰੂ ਤੋਂ ਸੁਭਾਅ ਹੈ ਜੀ।
ਠੀਕ ਹੈ ਜੀ,
ਤੁਸੀਂ ਪਿਛਲੀਆਂ ਵੋਟਾਂ ਵੇਲੇ ਤੇ ਵੀ ਤਾਂ ਇੱਥੇ ਹੀ ਹੁੰਦੇ ਸੀ।
ਠੀਕ ਹੈ ਜੀ, thank you madam.